ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਨਾਰੀਅਲ ਦੇ ਗੁਲਕੰਦ ਵਾਲੇ ਲੱਡੂ। ਉਸ ਦੇ ਲਈ ਪਹਿਲਾਂ ਆਪਾਂ ਇੱਕ ਪੈਨ ਲਵਾਂਗੇ ਅਤੇ ਉਸ ਦੇ ਵਿੱਚ ਘਿਓ ਗਰਮ ਕਰਾਂਗੇ, ਡੇਢ ਕੁ ਚਮਚ। ਇਸ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਇਸ ਦੇ ਵਿੱਚ ਇੱਕ ਕਟੋਰੀ ਨਾਰੀਅਲ ਦਾ ਬੁਰਾਦਾ ਪਾਵਾਂਗੇ। ਬੁਰਾਦੇ ਨੂੰ ਪਾਉਣ ਤੋਂ ਬਾਅਦ ਆਪਾਂ ਇਸ ਦੀਆਂ ਸਾਰੀਆਂ ਜਿਹੜੀਆਂ ਗੰਢਾਂ ਨੇ, ਉਹਨਾਂ ਨੂੰ ਭੰਨ ਕੇ ਚੰਗੀ ਤਰ੍ਹਾਂ ਰੋਸਟ ਕਰਾਂਗੇ। ਆਪਾਂ ਇਹਨੂੰ ਉਨੀ ਦੇਰ ਤੱਕ ਹੀ ਰੋਸਟ ਕਰਨਾ ਜਦੋਂ ਤੱਕ ਇਸ ਦੇ ਵਿੱਚੋਂ ਨਾਰੀਅਲ ਦੀ ਖੁਸ਼ਬੂ ਨਾ ਆਉਣ ਲੱਗ ਜਾਵੇ। ਜਦੋਂ ਹਲਕੀ ਹਲਕੀ ਨਾਰੀਅਲ ਦੇ ਭੁੱਜਣ ਦੀ ਖੁਸ਼ਬੂ ਆਉਣ ਲੱਗ ਜਾਵੇਗੀ ਤਾਂ ਆਪਾਂ ਜਿਹੜੀ ਗੈਸ ਦੀ ਫਲੇਮ ਆ, ਉਹਨੂੰ ਲੋ ਕਰ ਦੇਵਾਂਗੇ ਅਤੇ ਇਸ ਨੂੰ ਹਲਕੇ ਹੱਥ ਨਾਲ ਹਿਲਾਉਂਦੇ ਰਹਾਂਗੇ। ਨਾਰੀਅਲ ਦੀ ਜਿਹੜੀ ਮਠਿਆਈ ਆ, ਉਹ ਘਰ ਬਣਾਈ ਹੋਈ ਜ਼ਿਆਦਾ ਵਧੀਆ ਬਣਦੀ ਆ, ਕਿਉਂਕਿ ਇਸ ਨੂੰ ਆਪਾਂ ਸ਼ੁੱਧ ਤਰੀਕੇ ਨਾਲ ਦੇਸੀ ਘਿਓ ਵਿੱਚ ਬਣਾ ਸਕਦੇ ਹਾਂ। ਅਤੇ ਇਸ ਨੂੰ ਹਲਕਾ ਹਲਕਾ ਹਿਲਾਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਇਸ ਸਟੇਜ 'ਤੇ ਆਪਾਂ ਇਸ ਨੂੰ ਉਨੀ ਦੇਰ ਹੀ ਹਿਲਾਵਾਂਗੇ ਅਤੇ ਉਨੀ ਹੀ ਆਂਚ ਦੇ ਉੱਤੇ ਪਕਾਵਾਂਗੇ ਜਦੋਂ ਤੱਕ ਇਸ ਦੇ ਵਿੱਚੋਂ ਜਿਹੜੀ ਨਾਰੀਅਲ ਦੀ ਆ ਮਿੱਠੀ ਮਿੱਠੀ ਖੁਸ਼ਬੂ ਨਾ ਆਉਣ ਲੱਗ ਜਾਵੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਸੁੱਕਾ ਦੁੱਧ ਪਾਵਾਂਗੇ। ਸੁੱਕਾ ਦੁੱਧ ਪਾਉਣ ਦੇ ਨਾਲ ਕੀ ਹੈ, ਜਿਹੜਾ ਇਹਦਾ ਟੇਸਟ ਆ ਉਹ ਵੀ ਇਨਹਾਂਸ ਹੋ ਜਾਂਦਾ ਅਤੇ ਨਾਲ ਹੀ ਇਹਦੇ ਜਿਹੜੇ ਲੱਡੂ ਵੱਟਣੇ ਨੇ ਉਹ ਆਸਾਨ ਹੋ ਜਾਂਦੇ ਨੇ, ਕਿਉਂਕਿ ਜਿਹੜਾ ਮਿਕਸਚਰ ਆ ਉਹ ਖੋਏ ਦਾ ਟੈਕਸਚਰ ਦੇਣ ਲੱਗ ਜਾਂਦਾ ਹੈ। ਸੁੱਕੇ ਦੁੱਧ ਦੇ ਵਿੱਚ ਆਪਾਂ ਇੱਕ ਕਟੋਰੀ ਆ ਜਿਹੜੀ ਦੂਸਰੇ ਦੁੱਧ ਦੀ ਵੀ ਪਾਵਾਂਗੇ, ਲਿਕੁਇਡ ਦੁੱਧ ਦੀ। ਇਹ ਫੁੱਲ ਫੈਟ ਕਰੀਮ ਦੁੱਧ ਆ। ਇਸ ਦੇ ਨਾਲ ਕੀ ਆ, ਜਿਹੜਾ ਇਹਦੀ ਬਾਈਂਡਿੰਗ ਆ ਉਹ ਆਸਾਨੀ ਨਾਲ ਹੋ ਸਕੇਗੀ। ਹੁਣ ਇਸ ਨੂੰ ਆਪਾਂ ਹਿਲਾ ਹਿਲਾ ਕੇ ਅਤੇ ਚੰਗੀ ਤਰ੍ਹਾਂ ਫੁ ਫੁੱਲ ਫਲੇਮ ਦੇ ਉੱਤੇ ਆ ਜਿਹੜਾ ਇਹਨੂੰ ਸਾਰੇ ਮੋਇਸਚਰ ਨੂੰ ਸੁਕਾਵਾਂਗੇ। ਜਦੋਂ ਤੱਕ ਆਪਣਾ ਬੈਟਰ ਸੁੱਕਾ ਨਹੀਂ ਹੋ ਜਾਂਦਾ, ਆਪਾਂ ਇਸ ਨੂੰ ਹਾਈ ਫਲੇਮ ਦੇ ਉੱਤੇ ਪਕਾਉਂਦੇ ਰਹਾਂਗੇ। ਇਸ ਤਰ੍ਹਾਂ ਤਿਆਰ ਕੀਤੀ ਹੋਈ ਮਠਿਆਈ ਆ ਜਿਹੜੀ ਆਪਾਂ ਕਿਸੇ ਵੀ ਤਿਉਹਾਰ ਦੇ ਉੱਤੇ ਯੂਜ਼ ਕਰ ਸਕਦੇ ਹਾਂ, ਜਿਸ ਤਰ੍ਹਾਂ ਕਿ ਹੁਣ ਰੱਖੜੀਆਂ ਦਾ ਤਿਉਹਾਰ ਆ ਰਿਹਾ ਹੈ, ਉਸ ਦੇ ਲਈ ਆਪਾਂ ਘਰ ਵਿੱਚ ਹੀ ਆ ਜਿਹੜੀ ਮਠਿਆਈ ਤਿਆਰ ਕਰਕੇ ਰੱਖ ਸਕਦੇ ਹਾਂ। ਇਹ ਬਹੁਤ ਹੀ ਵਧੀਆ ਅਤੇ ਸ਼ੁੱਧ ਤਰੀਕੇ ਨਾਲ ਤਿਆਰ ਹੋਵੇਗੀ ਅਤੇ ਇਸ ਨੂੰ ਤੁਸੀਂ ਆਪਣੀ ਇੱਛਾ ਦੇ ਅਨੁਸਾਰ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਲੱਡੂਆਂ ਦਾ ਜਾਂ ਜਲੇਬੀਆਂ ਦਾ ਕੋਈ ਵੀ ਜਿਹੜਾ ਫੂਡ ਕਲਰ ਆ ਉਹ ਐਡ ਕਰ ਸਕਦੇ ਹੋ। ਹੁਣ ਆਪਾਂ ਦੇਖਦੇ ਹਾਂ ਫਰੈਂਡਸ, ਹੌਲੀ ਹੌਲੀ ਜਿਹੜਾ ਇਸ ਦਾ ਟੈਕਸਚਰ ਆ ਉਹ ਗਾੜ੍ਹਾ ਹੁੰਦਾ ਜਾ ਰਿਹਾ ਅਤੇ ਗਾੜ੍ਹਾ ਹੋਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਪੀਸੀ ਹੋਈ ਖੰਡ ਆ ਜਿਹੜੀ ਇੱਕ ਕਟੋਰੀ ਐਡ ਕਰਾਂਗੇ। ਇਸ ਨੂੰ ਐਡ ਕਰਨ ਤੋਂ ਬਾਅਦ ਜਿਹੜਾ ਇਹਦਾ ਖੰਡ ਜੋ ਵੀ ਪਾਣੀ ਛੱਡੇਗੀ, ਉਹ ਆਪਾਂ ਇਸ ਦੇ ਵਿੱਚ ਹੀ ਅਬਜ਼ੋਰਬ ਕਰਾਂਗੇ।
ਨਹੀਂ ਤਾਂ ਫਿਰ ਜਿਹੜੇ ਲੱਡੂ ਨੇ ਉਹ ਬਹੁਤ ਜ਼ਿਆਦਾ ਹੀ ਢਿੱਲੇ ਢਿੱਲੇ ਬਣਨਗੇ ਅਤੇ ਉਹਨਾਂ ਦੀ ਪ੍ਰੋਪਰ ਸ਼ੇਪ ਵੀ ਨਹੀਂ ਆਉਣੀ। ਤਾਂ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਉੱਪਰ ਹੀ ਇਸ ਦਾ ਜਿਹੜਾ ਸਾਰਾ ਪਾਣੀ ਆ ਉਹ ਸਾੜਾਂਗੇ। ਹੁਣ ਦੇਖੋ ਫਰੈਂਡਸ, ਆਪਣਾ ਜਿਹੜਾ ਬੈਟਰ ਆ ਉਹ ਬਹੁਤ ਥਿੱਕ ਹੋ ਗਿਆ ਹੈ ਅਤੇ ਹੁਣ ਆਪਾਂ ਜਿਹੜੀ ਗੈਸ ਦੀ ਫਲੇਮ ਆ ਉਸ ਨੂੰ ਬੰਦ ਕਰਕੇ ਇਸ ਨੂੰ ਠੰਡਾ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਆਪਾਂ ਉਸ ਸਟੇਜ ਤੱਕ ਠੰਡਾ ਕਰਾਂਗੇ ਕਿ ਆਪਣੇ ਜਿਹੜੇ ਹੱਥ ਨੇ ਉਹ ਇਸ ਨੂੰ ਵੱਟਣ ਲਈ ਇਸ ਦੀ ਜਿਹੜੀ ਗਰਮੈਸ਼ ਆ ਉਹ ਸਹਿਣ ਕਰ ਸਕਣ। ਹੁਣ ਮੈਂ ਇਸ ਦੇ ਵਿੱਚ ਫੂਡ ਕਲਰ ਐਡ ਕੀਤਾ ਹੈ। ਤੁਸੀਂ ਵੀ ਚਾਹੋ ਤਾਂ ਕੋਈ ਵੀ ਕਲਰ ਐਡ ਕਰ ਸਕਦੇ ਹੋ ਅਤੇ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਜਿਹੜਾ ਇਹ ਕਲਰ ਆ, ਇਸ ਨੂੰ ਆਪਾਂ ਹੱਥ ਨਾਲ ਮਸਲ ਕੇ ਹੀ ਚੰਗੀ ਤਰ੍ਹਾਂ ਮਿਲਾਵਾਂਗੇ। ਇਸ ਤਰ੍ਹਾਂ ਕੀ ਆ, ਜਿਹੜਾ ਸਾਰਾ ਬੈਟਰ ਆ ਉਹ ਇੱਕ ਸਾਰ ਹੋ ਜਾਵੇਗਾ। ਅਤੇ ਇਸ ਨੂੰ ਚੰਗੀ ਤਰ੍ਹਾਂ ਦੱਬ ਦੱਬ ਕੇ ਆਪਾਂ ਹਿਲਾਵਾਂਗੇ ਅਤੇ ਥੋੜ੍ਹੇ ਜਿਹੇ ਇਹਨਾਂ ਨੂੰ ਜਿਹੜਾ ਆ ਆਪਾਂ ਗ ਕੋਸੇ ਜਿਹੇ ਹੀ ਰੱਖਾਂਗੇ ਤਾਂ ਕਿ ਜਿਹੜਾ ਲੱਡੂ ਵੱਟਣਾ ਆਸਾਨ ਹੋ ਜਾਵੇ। ਜੇਕਰ ਬੈਟਰ ਜ਼ਿਆਦਾ ਠੰਡਾ ਹੋ ਜਾਂਦਾ ਹੈ ਤਾਂ ਜਿਹੜੇ ਲੱਡੂ ਨੇ ਉਹ ਪ੍ਰੋਪਰ ਨਹੀਂ ਬਣਦੇ ਅਤੇ ਉਹ ਟੁੱਟਣ ਲੱਗ ਜਾਂਦੇ ਨੇ। ਇਸ ਨੂੰ ਆਪਾਂ ਨਾਲ ਹੀ ਆ ਜਿਹੜੀ ਇਸ ਇਸ ਸਟੇਜ ਦੇ ਉੱਤੇ ਆਪਾਂ ਇਸ ਦੇ ਵਿੱਚ ਕਾਜੂ ਜਾਂ ਫਿਰ ਕਿਸ਼ਮਿਸ਼ ਐਡ ਕਰ ਸਕਦੇ ਹਾਂ। ਮੈਂ ਇਸ ਦੇ ਵਿੱਚ ਜਸਟ ਕਿਸ਼ਮਿਸ਼ ਐਡ ਕਰੀਆਂ ਨੇ। ਹੁਣ ਆਪਾਂ ਜਿਹੜੀਆਂ ਨੇ ਛੋਟੀਆਂ ਛੋਟੀਆਂ ਗੁਲਕੰਦ ਦੀਆਂ ਗੋਲੀਆਂ ਬਣਾ ਕੇ ਰੱਖ ਲਵਾਂਗੇ। ਇਹਨਾਂ ਦੀ ਆਪਾਂ ਵਿੱਚ ਸਟਫਿੰਗ ਕਰਾਂਗੇ, ਕਿਉਂਕਿ ਇਸ ਦੀ ਸਟਫਿੰਗ ਦੇ ਨਾਲ ਆ ਜਿਹੜਾ ਇਹਦਾ ਟੇਸਟ ਹੋਰ ਵੀ ਵਧੀਆ ਹੋ ਜਾਵੇਗਾ। ਤੁਸੀਂ ਇਸ ਨੂੰ ਪਹਿਲਾਂ ਹੀ ਬਣਾ ਕੇ ਰੱਖ ਸਕਦੇ ਹੋ ਛੋਟੀਆਂ ਛੋਟੀਆਂ ਗੋਲੀਆਂ ਨੂੰ, ਕਿਉਂਕਿ ਫਿਰ ਜਿਹੜੇ ਲੱਡੂਆਂ ਦਾ ਬੈਟਰ ਆ ਜੇ ਆਪਾਂ ਨਾਲ ਦੀ ਨਾਲ ਬਣਾਉਂਦੇ ਹਾਂ ਤਾਂ ਜ਼ਿਆਦਾ ਠੰਡਾ ਹੋ ਜਾਂਦਾ। ਇਸ ਕਰਕੇ ਆਪਾਂ ਇਸ ਨੂੰ ਛੋਟੇ ਛੋਟੇ ਪੀਸਿਸ ਦੇ ਵਿੱਚ ਬਣਾ ਕੇ ਰੱਖ ਸਕਦੇ ਹਾਂ। ਮੈਂ ਇਸ ਦੀ ਘਰ ਵਿੱਚ ਤਿਆਰ ਕੀਤੀ ਹੋਈ ਗੁਲਕੰਦ ਯੂਜ਼ ਕਰੀ ਆ, ਕਿਉਂਕਿ ਮੇਰੇ ਕੋਲ ਗੁਲਕੰਦ ਕਾਫੀ ਟਾਈਮ ਦੀ ਪਈ ਸੀ ਅਤੇ ਮੈਨੂੰ ਉਸ ਨੂੰ ਦੇਖ ਕੇ ਆਈਡੀਆ ਆਇਆ ਕਿ ਮੈਂ ਲੱਡੂਆਂ ਦੇ ਵਿੱਚ ਇਸਦੀ ਸਟਫਿੰਗ ਕਰਾਂ। ਹੁਣ ਆਪਾਂ ਥੋੜ੍ਹਾ ਜਿਹਾ ਬੈਟਰ ਲਵਾਂਗੇ ਲੱਡੂਆਂ ਦਾ ਅਤੇ ਉਸਨੂੰ ਹੱਥ ਦੇ ਉੱਤੇ ਫਲੈਟ ਕਰਾਂਗੇ ਅਤੇ ਇਸ ਦੇ ਸੈਂਟਰ ਦੇ ਵਿੱਚ ਗੁਲਕੰਦ ਦੀ ਗੋਲੀ ਰੱਖ ਕੇ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਵਿੱਚ ਕੋਟ ਕਰ ਲਪੇਟ ਦੇਵਾਂਗੇ ਅਤੇ ਇਸ ਤੋਂ ਬਾਅਦ ਇਸ ਨੂੰ ਲੱਡੂਆਂ ਦੀ ਗੋਲ ਸ਼ੇਪ ਦੇਵਾਂਗੇ। ਸ਼ੇਪ ਦੇ ਕੇ ਇਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਆਪਾਂ ਮਤਲਬ ਲਾਈਨ ਦੇ ਵਿੱਚ ਰੱਖਦੇ ਜਾਵਾਂਗੇ। ਜੇਕਰ ਹੁਣ ਲੱਡੂਆਂ ਦਾ ਜਿਹੜਾ ਬੈਟਰ ਹੈ ਥੋੜ੍ਹਾ ਜਿਹਾ ਨਰਮ ਆ, ਜੇਕਰ ਆਪਾਂ ਇੱਕ ਦੂਸਰੇ ਦੇ ਉੱਪਰ ਲੱਡੂ ਰੱਖਾਂਗੇ ਕਿਸੇ ਡੋਂਗੇ ਦੇ ਵਿੱਚ ਜਾਂ ਕੁਛ ਵੀ ਆ, ਤਾਂ ਫਿਰ ਇਹ ਕੀ ਆ, ਫਿਸਣ ਦਾ ਡਰ ਰਹਿੰਦਾ ਹੈ। ਹੁਣ ਆਪਾਂ ਇਸ ਨੂੰ ਨਾ ਨਾਰੀਅਲ ਦੇ ਬੁਰਾਦੇ ਦਾ ਜਿਹੜੀ ਕੋਟਿੰਗ ਕਰਾਂਗੇ, ਇਸ ਦੇ ਨਾਲ ਇਹ ਥੋੜ੍ਹਾ ਜਿਹਾ ਸਨੋਈ ਟੈਕਸਚਰ ਜਿਹਾ ਦੇਣ ਲੱਗ ਜਾਂਦੇ ਨੇ ਅਤੇ ਇਹਨਾਂ ਦੀ ਜਿਹੜੀ ਲੁੱਕ ਆ ਉਹ ਸਨੋ ਵਰਗੀ ਲੱਗਦੀ ਆ, ਜਿਵੇਂ ਸਨੋ ਪੈਂਦੀ ਆ। ਅਤੇ ਤੁਸੀਂ ਦੇਖੋ ਫਰੈਂਡਸ, ਮੈਂ ਬਹੁਤ ਸਾਰੇ ਲੱਡੂ ਕੁਛ ਹੀ ਟਾਈਮ ਦੇ ਵਿੱਚ ਤਿਆਰ ਕਰ ਲਏ ਹਨ ਅਤੇ ਘਰ ਵਿੱਚ ਤਿਆਰ ਕੀਤੇ ਹੋਏ ਸ਼ੁੱਧ ਦੇਸੀ ਘੀ ਦੇ ਲੱਡੂ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।